ਦਿਖਾਓ। ਆਪਾਂ ਕੇਕ ਲਿਆਂਦਾ। ਅੱਜ ਆ ਯਾਦਵਿੰਦਰ ਦਾ ਜਨਮ ਦਿਨ, ਕਿਉਂਕਿ ਉਹਨੂੰ ਆਪਣਾ ਜਨਮ ਦਿਨ ਬਹੁਤ ਪਸੰਦ ਸੀ। ਆਪਾਂ ਹਰ ਸਾਲ ਉਹਦਾ ਜਨਮ ਦਿਨ ਮਨਾਵਾਂਗੇ। ਜਿਵੇਂ ਅੱਗੇ ਮਨਾਉਂਦੀ ਸੀ ਮੈਂ, ਉਵੇਂ ਹਰ ਸਾਲ ਮਨਾਉਂਗੀ। ਅੱਜ ਯਾਦਵਿੰਦਰ ਦਾ ਜਨਮ ਦਿਨ, ਉਹਨੂੰ ਆਪਣੇ ਜਨਮ ਦਿਨ ਦੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਸੀ, ਬਹੁਤ ਜ਼ਿਆਦਾ। ਅਸੀਂ ਉਹਦਾ ਕੇਕ ਕੱਟਣ ਲੱਗੇ ਹਾਂ ਤੇ ਰਾਤ ਹਨੇਰਾ ਹੋ ਗਿਆ ਇਹਨਾਂ ਨੂੰ। ਕਾਕਾ ਵੀ ਆ ਗਿਆ ਸੀਗਾ, ਲਵ ਵੀ ਆ ਗਿਆ ਸੀਗਾ ਤੇ ਇਹਨਾਂ ਨੂੰ ਹੋ ਗਿਆ ਹਨੇਰਾ ਪਹੁੰਚਦਿਆਂ ਨੂੰ।
ਸਟਾਰਟ ਕਰਨਾ।
ਵੀਰ ਜੀ ਦਾ ਹੱਥ ਲਵਾ ਦਿਓ ਚੱਕੂ ਨੂੰ। ਵੀਰ ਜੀ ਤੋਂ ਕੇਕ ਕਟਾਓ, ਤੂੰ ਕੱਟ ਦੇ, ਕਿਉਂਕਿ ਤੈਨੂੰ ਬਹੁਤ ਪਿਆਰ ਕਰਦਾ ਸੀ, ਤੂੰ ਕੱਟ ਦੇ।
To you. Happy birthday to you.
ਮੇਰਾ ਪੁੱਤ। ਕਿਉਂਕਿ ਕੇਕ ਮੈਂ ਕਟਵਾਇਆ ਜੋਤ ਤੋਂ। ਵਰਿੰਦਰ ਨੂੰ ਜੋਤ ਬਹੁਤ ਜ਼ਿਆਦਾ ਪਸੰਦ ਸੀਗੀ। ਤੇ ਵਰਿੰਦਰ ਕਾਕੇ ਦਾ ਵੀ ਕਰਦਾ ਸੀ, ਪਰ ਜੋਤ ਦਾ ਜ਼ਿਆਦਾ ਕਰਦਾ ਸੀ, ਬਹੁਤ ਜ਼ਿਆਦਾ ਕਰਦਾ ਸੀਗਾ। ਫਿਰ ਮੈਂ ਜੋਤ ਤੋਂ ਕੇਕ ਕਟਵਾਇਆ, ਕਿਉਂਕਿ ਮੈਂ ਹਰ ਸਾਲ ਉਹਦਾ ਜਨਮ ਦਿਨ ਮਨਾਉਂਗੀ, ਹਰ ਸਾਲ। ਉਹਨੂੰ ਆਪਦੇ ਜਨਮ ਦਿਨ ਦੀ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਸੀ, ਉਹਨੂੰ ਆਪਦਾ ਜਨਮ ਦਿਨ ਬਹੁਤ ਜ਼ਿਆਦਾ ਪਸੰਦ ਸੀ।